ਤੇਗ ਬਹਾਦਰ ਸਾਹਿਬ ਮਹਾਰਾਜ
ਦੁਰਗ ਥਿਰੇ ਤਿਸਰੀ ਇਸ ਰੀਤ।
ਇਸ ਤਰੀਕੇ ਨਾਲ ਕਿਲ੍ਹੇ ਵਿੱਚ ਟਿਕੇ ਹੋਏ ਹੈ।
ਤੁਰਕ ਹਰਖ ਉਰ ਮਹਿ ਅਦਕ,
ਤੁਰਕ ਬੜੇ ਖੁਸ਼ ਹੋਏ ਚਿੱਤ 'ਚ
ਜਾਨ ਦੀਨ ਕੀ ਜੀਤ।
ਕਿ ਸਾਡੇ ਮਜ਼ਹਬ ਦੀ ਜਿੱਤ ਹੋਵੇਗੀ, ਮੁਸਲਮਾਨ ਬਣ ਜਾਣਗੇ ਹਿੰਦੂ ਸਾਰੇ।
ਚੌਪਈ ਹੋਣਹਾਰ ਮੂਰਖ ਨਹਿ ਜਾਣੈ,
ਮੂਰਖ ਇਹ ਨਹੀਂ ਸਮਝਦੇ ਵੀ ਹੋਣਹਾਰ ਸਤਿਗੁਰਾਂ ਨੇ ਕੀ ਕਰਨੀ ਹੈ।
ਆਪਣੀ ਜਰਾਂ ਲੱਗੀ ਕੋ ਹਨ ਹੈ।
ਆਪਦੀਆਂ ਜੜ੍ਹਾਂ ਪਤਾਲ ਤੱਕ ਲੱਗੀਆਂ ਨੂੰ ਨਾਸ ਕਰਨਾ ਡੂੰਘੀਆਂ ਨੂੰ।
ਸੰਗ ਦੁਰਗਪਤ ਕੇ ਕੁਤਵਾਲ,
ਕਿਲ੍ਹੇਦਾਰ ਦੇ ਨਾਲ ਕੋਤਵਾਲ ਥਾਣੇਦਾਰ
ਮਿਲ ਮਸਲਤ ਕੀਨਸ ਤਿਸ ਕਾਲ।
ਉਸ ਵੇਲੇ ਮਿਲ ਕੇ ਸਲਾਹ ਕੀਤੀ,
ਲਿਖੀ ਬਨਾਏ ਸੀਗਰ ਤਵ ਅਰਜੀ,
ਬੜੀ ਕਾਹਲੀ ਨਾਲ ਅਰਜ਼ੀ ਲਿਖ ਕੇ ਭੇਜ ਦਿੱਤੀ।
ਹਜ਼ਰਤ ਪਾਏ ਆਪ ਕੀ ਮਰਜੀ।
ਪਾਤਸ਼ਾਹ ਤੁਹਾਡੀ ਮਰਜ਼ੀ ਪਾ ਕੇ ਹਿੰਦ ਦੇ ਗੁਰੂ ਜੋ ਗੁਰੂ ਤੇਗ ਬਹਾਦਰ ਸਾਹਿਬ ਹਨ,
ਹਿੰਦਨ ਗੁਰ ਸ੍ਰੀ ਤੇਗ ਬਹਾਦਰ, ਰਾਖਿਓ ਰੋਕ ਦੁਰਗ ਮਹਿ ਸਾਦਰ।
ਕਿਲ੍ਹੇ ਦੇ ਵਿੱਚ ਰੋਕ ਕੇ ਰੱਖੇ ਆਗਰੇ ਦੇ ਵਿੱਚ ਸਹਿਤ ਆਦਰ ਦੇ।
ਉਤਰੇ ਹੁਤੇ ਬਾਗ ਮਹਿ ਆਏ, ਹਮ ਤੂਰਨ ਗਮਨੇ ਸੁਧ ਪਾਏ।
ਬਾਗ ਵਿੱਚ ਮਹਾਰਾਜ ਉਤਰੇ ਹੋਏ ਸਨ। ਉੱਥੋਂ ਖਬਰ ਪਾ ਕੇ ਝਾਕ ਕਾਹਲੀ ਨਾਲ ਚਲੇ ਗਏ ਹਾਂ।
ਪੰਚ ਸੌਰ ਸਾਥ ਜਿਨ ਔਰ, ਆਨੇ ਸਾਥ ਜਾਏ ਤਿਸ ਠੌਰ।
ਪੰਜ ਸਵਾਰ ਨਾਲ ਹੈ ਉਹਨਾਂ ਦੇ ਹੋਰ। ਉਸ ਥਾਂ ਤੇ ਜਾ ਕੇ ਲਿਆਂਦੇ ਪਾਸ।
ਅਬ ਰਾਵਰ ਕੀ ਮਰਜੀ ਜੈਸੇ, ਲਿਖ ਪਰਵਾਨਾ ਪਠਿਆ ਤੈਸੇ।
ਹੁਣ ਤੁਹਾਡੀ ਜਿਵੇਂ ਆਗਿਆ ਹੋਵੇ ਉਹ ਪਰਵਾਨਾ ਲਿਖ ਕੇ ਭੇਜ ਦਿਓ ਛੇਤੀ।
ਇਮ ਕਾਗਦ ਪਰ ਲਿਖਿਓ ਬਨਾਈ,
ਇਸ ਤਰ੍ਹਾਂ ਲਿਖ ਕਰਕੇ ਅਰਜੀ ਇਹਨਾਂ ਨੇ ਅਸਵਾਰ ਨੂੰ ਸਮਝਾ ਕੇ ਕਿਹਾ,
ਕਹਿਓ ਸਊਰ ਸੰਗ ਸਮਝਾਈ। ਨਹਿ ਬਿਲਮਹੁ ਬਿਸਰਾਮਹੁ ਥੋਰਾ,
ਆਰਾਮ ਥੋੜਾ ਕਰ ਤੇ ਦੇਰ ਨਾ ਕਰੀਂ,
ਦੌਰਿਓ ਜਾਹੋ ਸ਼ਾਹੇ ਕੀ ਓਰਾ।
ਪਾਤਸ਼ਾਹ ਦੀ ਤਰਫ ਦਿੱਲੀ ਨੂੰ ਦੌੜ ਕੇ ਤੁਰਿਆ ਜਾ,
ਪਹੁੰਚੋ ਜਾਇ ਦੇਹੋ ਤਬ ਅਰਜੀ,
ਜਾ ਕੇ ਅਰਜੀ ਸਾਡੀ ਦੇਣੀ ਪਹੁੰਚ ਕੇ,
ਪੜ ਕਰ ਲਿਖੈ ਬਹੁਰ ਨਿਜ ਮਰਜੀ।
ਜਿਵੇਂ ਮਰਜ਼ੀ ਬਾਦਸ਼ਾਹ ਦੀ ਹੂ ਪੜ੍ਹ ਕੇ ਲਿਖ ਦੇਵੇਗਾ,
ਸਭ ਸੁਧ ਦੇ ਆਓ ਤਤਕਾਲਾ,
ਸਾਰੀ ਸੁੱਧ ਦੇ ਕੇ ਛੇਤੀ ਆ ਜਾ,
ਲੈ ਇਨਾਮ ਕੋ ਦਰਬ ਬਿਸਾਲਾ।
ਅਨਾਮ ਦਾ ਧਨ ਲੈਣੀ ਬਹੁਤ ਸਾਰਾ।
ਸੁਨ ਸਊਰ ਹੈ ਦੀਨ ਨਿਹਾਰੀ, ਜੀਨ ਪਾਏ ਕੀਨ ਸੇ ਅਸਵਾਰੀ।
ਘੋੜੇ ਨੂੰ ਨਿਹਾਰੀ ਦੇ ਲਈ ਸਵਾਰ ਨੇ ਕਾਠੀ ਪਾ ਕੇ ਸਵਾਰੀ ਕਰ ਲਈ, ਦਿੱਲੀ ਦੇ ਰਸਤੇ ਨੂੰ ਚੱਲ ਪਿਆ।
ਦਿੱਲੀ ਕੇ ਮਾਕੋ ਤਬ ਚਾਲਾ, ਬਿਲਮ ਬਿਹੀਨਾ ਸ਼ੀਘਰ ਬਿਸਾਲਾ।
ਬੜਾ ਦੇਰ ਤੋਂ ਰਹਿਤ ਕਾਹਲੀ ਦੇ ਨਾਲ
ਨਿਸਬਾਸਰ ਮਹਿ ਪੰਥ ਪਿਆਨ ਹੈ, ਅਧਿਕ ਥਕਹਿ ਬਿਸਰਾਮ ਸੋ ਠਾਨ ਹੈ।
ਰਾਤ ਨੇ ਰਸਤੇ ਤੁਰਿਆ ਹੀ ਜਾ ਰਿਹਾ ਹੈ। ਜਦੋਂ ਬਾਹਲਾ ਥੱਕ ਜੇ ਉਦੋਂ ਆਰਾਮ ਕਰ ਲੈਂਦਾ।
ਦਿਨ ਦੋ ਇਕ ਮੈਂ ਪਹੁੰਚਿਓ ਜ ਆਈ,
ਦੋ ਕੁ ਦਿਨਾਂ ਚ ਆਗਰੇ ਚੋਂ ਦਿੱਲੀ ਆ ਗਿਆ।
ਅਰਜੀ ਸ਼ਾਹੋ ਸਮੀਪ ਪਠਾਈ।
ਪਾਤਸ਼ਾਹ ਦੇ ਪਾਸ ਅਰਜੀ ਭੇਜ ਦਿੱਤੀ।
ਨਵੀ ਸਿੰਧ ਨੇ ਖੋਲ ਸੁਨਾਈ,
ਨਵੀਂ ਸਿੰਧ ਮੁਨਸ਼ੀ ਸੀ ਜਿਹੜਾ ਪਾਤਸ਼ਾਹ ਦਾ, ਉਹਨੂੰ ਖੋਲ ਕੇ ਸੁਣਾਈ।
ਹਿੰਦਨ ਗੁਰੂ ਲੀਨ ਅਟਕਾਈ।
ਗੁਰੂ ਹਿੰਦ ਦੇ ਗੁਰਾਂ ਨੂੰ ਅਟਕਾ ਲਿਆ ਸੀ।
ਸੁਨ ਹਰਖਿਓ ਮੂਰਖ ਚਵਗੱਤਾ, ਅਵਨੀ ਰਾਜ ਤੇਜ ਮਦਮੱਤਾ।
ਸੁਣ ਕੇ ਮੂਰਖ ਚੁਗੱਤਾ ਬੜਾ ਖੁਸ਼ ਹੋਇਆ। ਜਿਹੜਾ ਹੰਕਾਰ ਧਰਤੀ ਦੇ ਰਾਜ ਦੇ ਤੇਜ ਮਦ ਹੰਕਾਰ 'ਚ ਮਸਤ ਹੋਇਆ ਹੋਇਆ ਹੈ।
ਕਹਿ ਤੂਰਨ ਉਮਰਾਵ ਚੜਾਇਓ, ਲਸ਼ਕਰ ਸੰਗ ਸਮੂਹ ਪਠਾਇਓ।
ਝਾਟੀ ਸੂਬੇ ਚੜਾਤੇ 12,000 ਫੌਜ ਨਾਲ ਭੇਜੀ।
ਸਭ ਹਜ਼ਾਰ ਦਵਾਦਸ ਅਸਵਾਰ,
12,000 1200
ਸਭ ਹਜ਼ਾਰ ਦਵਾਦਸ ਅਸਵਾਰ।
12,000 ਫੌਜ ਸੀ ਨਾਲ ਹੀ ਸਵਾਰ।
ਚੱਲੇ ਆਗਰੇ ਪੰਥ ਮਝਾਰ।
ਆਗਰੇ ਰਸਤੇ ਚੱਲ ਪਏ ਉਸ ਵੇਲੇ।
ਨਰ ਪਠ ਪੁਨ ਕੀਨ ਸਤਕਰਾਈ।
ਆਦਮੀ ਭੇਜ ਕੇ ਤਕੜਾਈ ਕੀਤੀ।
ਸਭ ਬਿਦ ਕਰ ਰਾਖੋ ਚੁਕਸਾਈ।
ਸਾਰੇ ਤਰ੍ਹਾਂ ਹੁਸ਼ਿਆਰੀ ਦੇ ਨਾਲ ਰੱਖਿਓ।
ਅਜਮਤਵੰਤ ਕਿਤਕ ਕਹਿ ਜਗ ਮਹਿ।
ਕਈ ਲੋਕ ਕਰਾਮਾਤ ਵਾਲੇ ਗੁਰੂ ਸਾਹਿਬ ਨੂੰ ਕਹਿੰਦੇ ਐ,
ਛਲ ਬਲ ਕਰ ਛੁੱਟ ਜਾਹੇ ਨਾ ਮਗ ਮਹਿ।
ਰਸਤੇ 'ਚ ਛਲਬਾਲ ਕਰਕੇ ਤੋਂ ਛੁੱਟ ਨਾ ਜਾਣ,
ਕਰੇ ਸਿਪਾਹੀ ਜਾਗਤ ਰਖੀਆ ਹੈ।
ਬਾਹਲੇ ਸਿਪਾਹੀ ਜਾਗਦੇ ਰੱਖਿਓ, ਰਾਤ ਨੇ ਅੱਖਾਂ ਨਾਲ ਵੇਖਦੇ ਰਹੋ।
ਨਿਸਬਾਸਰ ਢਿਗ ਦ੍ਰਿਗ ਤੇ ਲਖੀਆ ਹੈ। ਕੋ ਰਾਜਾ ਰਜਪੂਤ ਨ ਆਵੈ।
ਕੋਈ ਰਾਜੇ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਨੇ ਪਿਤਾ ਨੇ 52 ਰਾਜੇ ਛੁਡਾਏ ਸੀ ਕਿ ਨਾ ਗਵਾਲੀਅਰ ਦੀ ਕੈਦ ਚੋਂ, ਉਹਨਾਂ ਚੋਂ ਕੋਈ ਗੁਰੂ ਸਾਹਿਬ ਦੀ ਮਦਦ ਕਰਨ ਨਾ ਆ ਜੇ ਕਿਤੇ।
ਲੜਾਇਆ ਅਚਾਨਕ ਗੁਰੂ ਛੁਟਾਵੈ।
ਸਤਿਗੁਰਾਂ ਨੂੰ ਛੁਡਾਉਣ ਵਾਲੇ ਵਿੱਚ ਅਚਨਚੇਤ ਲੜ ਕਰਕੇ ਉਹਨਾਂ 'ਚ ਕਿੱਥੇ ਤਾਕਤ ਰਹੀ ਸੀ ਸਾਰਿਆਂ 'ਚ।
ਇਉ ਹਿੰਦੂ ਕੇਤਕ ਖਗ ਧਾਰੀ।
ਐਵੇਂ ਹਿੰਦੂ ਵੀ ਕਈ ਤਲਵਾਰਾਂ ਧਾਰਨ ਵਾਲੇ ਐ,
ਕਰਹਿ ਮੁਚਾਵਨ ਮਰਹਿ ਕੇ ਮਾਰੀ।
ਇਹ ਜਾਂ ਮਾਰ ਲੈਣਗੇ ਜਾਂ ਮਾਰ ਲੈਣਗੇ, ਉਹ ਤੁਹਾਡੇ ਨਾਲ ਜੰਗ ਕਰਕੇ ਕਿਤੇ ਛੁਡਾ ਨਾ ਲੈਣ ਮਹਾਰਾਜ ਨੂੰ।
ਇਨ ਬਾਤਨ ਤੇ ਹੋਏ ਸਵਧਾਨ।
ਇਹਨਾਂ ਗੱਲਾਂ ਤੋਂ ਸਾਵਧਾਨ ਹੋ ਕੇ 1200 ਸਵਾਰ ਨੂੰ ਕਿਹਾ,
ਆਨਹੁ ਸੀਗਰ ਗੁਰੂ ਇਸ ਥਾਨ।
ਸਤਿਗੁਰੂ ਜੀ ਨੂੰ ਇਸ ਥਾਂ ਛੇਤੀ ਲਿਆਓ, ਚਿਰ ਕਾਲ ਦੇ ਭਾਲਦੇ ਰਹੇ ਹਾਂ।
ਚਿਰੰਕਾਲ ਕੇ ਖੋਜਤ ਰਹੇ। ਔਚਕ ਭੇ ਪ੍ਰਾਪਤ ਅਵਗਹੇ।
ਅੱਜਣ ਹੁਣ ਪਕੜੇ ਗਏ ਆ, ਕਹਿੰਦੇ ਅਚਨਚੇਤ ਹੀ ਪ੍ਰਾਪਤ ਹੋ ਗਏ ਆ।
ਸਭ ਮਹਿ ਬਜਹਿ ਦੀਨ ਕੋ ਡੰਕਾ।
ਸਾਰਿਆਂ 'ਚ ਆਪਣਾ ਮਜ਼ਹਬ ਦਾ ਡੰਕਾ ਵੱਜ ਜਾਏਗਾ ਜਿੱਤ ਦਾ।
ਰਾਵ ਰੰਕ ਨਰ ਧਰਹਿ ਆਤੰਕਾ।
ਸਾਰੇ ਰਾਜੇ ਵੀ ਕੰਗਾਲ ਵੀ ਡਰ ਧਾਰਨਗੇ। ਹੁਣ
ਸਿੱਧ ਮਨੋਰਥ ਅਬ ਹੋਏ ਮੋਰਾ।
ਮੇਰਾ ਸੰਕਲਪ ਕਹਿੰਦਾ ਪੂਰਾ ਹੋ ਜੂ, ਨਰੰਗਾ ਕਹਿੰਦਾ
ਟੂਟਹਿ ਸਭ ਹਿੰਦਨ ਕੋ ਜੋਰਾ।
ਹਿੰਦੂਆਂ ਦਾ ਜ਼ੋਰ ਸਾਰਾ ਟੁੱਟ ਜਾਏਗਾ ਇਸ ਤਰੀਕੇ ਨਾਲ।
ਸ਼ਰਾ ਬਿਖੈ ਗੁਰ ਜਬ ਹੂੰ ਆਏ।
ਜਦੋਂ ਗੁਰੂ ਸਾਹਿਬ ਸਾਡੀ ਸ਼ਰ੍ਹਾ 'ਚ ਆ ਜਾਣਗੇ, ਬਾਹਮਣ ਆਦਿਕ ਸਾਰੇ ਕਸ਼ਮੀਰੀ ਵਗੈਰਾ ਬਣ ਜਾਣਗੇ।
ਦਿਜ ਆਦਿ ਕੇ ਆਪੇ ਬਨ ਜਾਏ। ਪ੍ਰਥਮ ਪ੍ਰਸੰਗ ਪਿਤਾ ਇਨ ਭਇਓ।
ਪਹਿਲਾਂ ਇਹਨਾਂ ਦੇ ਪਿਤਾ ਦਾ ਪ੍ਰਸੰਗ ਹੈ ਗੁਰੂ ਹਰਗੋਬਿੰਦ ਸਾਹਿਬ ਦਾ।
ਮੋਰ ਪਿਤਾਮੇ ਹੂਤਨ ਕੀਓ।
ਮੇਰੇ ਦਾਦੇ ਨੇ ਜਹਾਂਗੀਰ ਨੂੰ ਬੁਲਾਏ ਸਨ ਮਹਾਰਾਜ।
ਸਭ ਰਾਜੇ ਰਜਪੂਤ 52।
ਉਦੋਂ 52 ਰਾਜੇ ਪੁਲਿਸ ਨੇ ਜਿਹੜੇ ਗਵਾਲੀਅਰ ਦੇ ਕਿਲ੍ਹੇ 'ਚ ਉਮਰ ਕੈਦੀ,
ਕਰੇ ਛੁਟਾਵਨ ਤਿਨ ਭੈ ਭੰਜਾ।
ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਛੁਡਾ ਕੇ ਪੱਲਾ ਪਕੜਾ ਕੇ ਉਹਨਾਂ ਡਰ ਮੇਟਤਾ ਸੀ, ਸਾਰਿਆਂ ਦੀ ਰਿਆਸਤਾਂ ਦਵਾਤੀਆਂ ਸੀ।
ਸੋ ਸਿਮਰਹਿ ਜੇ ਗੁਰ ਉਪਕਾਰਾ।
ਜੇ ਉਹ ਗੁਰੂ ਸਾਹਿਬ ਦੇ ਉਪਕਾਰ ਨੂੰ ਚੇਤੇ ਕਰਨਗੇ ਰਾਜਪੂਤ ਰਾਜੇ, ਉਹ ਫੌਜ ਨਾ ਕਿਤੇ ਇਕੱਠੀ ਕਰ ਲੈਣ 52 ਰਾਜੇ,
ਕਰਹਿ ਬਟੋਰਨ ਲਸ਼ਕਰ ਭਾਰਾ। ਆਨ ਲਰਹਿ ਨਹਿ ਲੇਹ ਛੁਟਾਏ।
ਕਿਤੇ ਆ ਕੇ ਲੜ ਕੇ ਗੁਰੂ ਸਾਹਿਬ ਨੂੰ ਰਿਹਾ ਨਾ ਕਰ ਲੈਣ।
ਜਾਂ ਤੇ ਜਾਏ ਸੈਨ ਸਮੁਦਾਇ।
ਇਸ ਕਰਕੇ ਫੌਜ 12,000 ਜਾਓ ਬਹੁਤ।
ਅਪਰ ਤਿਆਰ ਦਿੱਲੀ ਬਨ ਰਹੈ।
ਹੋਰ ਦਿੱਲੀ 'ਚ ਤਿਆਰ ਬਣ ਰਹੋ ਜੇ ਲੋੜ ਪਵੇ ਜੰਗ ਦੀ।
ਚੜ੍ਹ ਤੁਰਤ ਜੋ ਸੁਧ ਅਸ ਲਹੈ।
ਜੇ ਐਸੀ ਖਬਰ ਲੈਣ ਤਾਂ ਫੇਰ ਝੱਟ ਸਵਾਰ ਹੋ ਜਾਣ।
ਇਤਿਆਦਿਕ ਗਿਣਤੀ ਕਰ ਬ੍ਰਿੰਦ।
ਇਹ ਤੋਂ ਆਲ ਲੈ ਕੇ ਬਾਹਲੀ ਗਿਣਤੀ ਮਿੰਤੀ ਕਰਕੇ ਨਰੰਗੇ ਨੇ
ਸਾਵਧਾਨਤਾ ਰਚੀ ਬਿਲੰਦ।
ਸਾਵਧਾਨਤਾਈ ਬੜੀ ਇਹਨ ਰਚਨਾ ਕੀਤੀ।
ਲਸ਼ਕਰ ਚੜ ਦਿੱਲੀ ਤੇ ਗਇਓ।
ਦਿੱਲੀ ਤੋਂ ਲਸ਼ਕਰ 12,000 ਚੜ੍ਹ ਕੇ ਗਿਆ।
ਚੱਲਾ ਅਧਿਕ ਹੀ ਸ਼ਰਮ ਬਹੁ ਕੀਓ।
ਬੜੇ ਥੱਕ ਗਏ, ਕਾਹਲੀ ਨਾਲ ਤੁਰਦੇ ਐ।
ਮਾਗਿਓ ਲੰਘ ਸਗਰੂ ਜਬ ਗਏ।
ਸਾਰਾ ਰਸਤਾ ਲੰਘ ਕੇ ਉਹ ਆਗਰੇ 'ਚ ਪਹੁੰਚ ਗਏ।
ਨਗਰ ਆਗਰੇ ਪ੍ਰਾਪਤ ਭਏ।
ਆਗਰੇ ਨਗਰ ਜਾ ਮਿਲੇ।
ਸੁਨਤ ਦੁਰਗਪਤੀ ਅਰ ਕੋਤਵਾਲ,
ਕੋਤਵਾਲ ਥਾਣੇਦਾਰ ਤੇ ਕਿਲੇਦਾਰ ਸੁਣ ਕੇ
ਮਿਲਬੇ ਹਿਤ ਨਿਕਸੇ ਤਤਕਾਲ।
ਝੱਟ ਹੀ ਇਹਨਾਂ ਨੂੰ ਮਿਲਣ ਵਾਸਤੇ ਨਿਕਲੇ।
ਭਾਂਤ ਭਾਂਤ ਕੀ ਦੇ ਉਪਹਾਰ, ਮਿਲੇ ਸਲਾਮਾ ਲੇਕ ਉਚਾਰ।
ਤਰ੍ਹਾਂ ਤਰ੍ਹਾਂ ਦੀਆਂ ਭੇਟਾਂ ਇਹਨਾਂ ਨੂੰ ਦਿੱਤੀਆਂ, ਸਲਾਮਾਂ ਲੇਖੀ ਉਚਾਰ ਕੇ ਮਿਲ ਪਏ।
ਖਾਨ ਪਾਨ ਤ੍ਰਿਣ ਦਾਣੇ ਕੇਰੀ,
ਖਾਣ ਪੀਣ ਕੱਖ ਦਾਣੇ ਆਦਿਕਾਂ ਦੀ ਸਾਰੀ ਫੌਜ ਦੀ ਖਬਰ ਬਹੁਤੀ ਲਈ ਇਹਨਾਂ ਨੇ।
ਲਸ਼ਕਰ ਕੀ ਸੁਧ ਲੀਨ ਕਨੇਰੀ। ਸਭ ਮਿਲ ਗੁਰੂ ਪਾਸ ਚਲ ਆਏ, ਨਿਕਟ ਬੈਠ ਕਰ ਭੇਵ ਬਤਾਏ।
ਸਾਰੇ ਮਹਾਰਾਜ ਦੇ ਪਾਸ ਚੱਲ ਕੇ ਆ ਗਏ। ਸਤਿਗੁਰਾਂ ਦੇ ਪਾਸ ਬੈਠ ਕੇ ਭੇਤ ਦੱਸਿਆ,
ਹਜ਼ਰਤ ਅਧਕ ਤਲਾਸ਼ੀ ਠਾਨ ਹੈ,
ਪਾਤਸ਼ਾਹ ਮਹਾਰਾਜ ਤੁਹਾਡੀ ਬੜੀ ਤਲਾਸ਼ ਖੋਜ ਕਰ ਰਿਹਾ ਹੈ, ਬਾਹਲਿਆਂ ਦਿਨਾਂ ਤੋਂ ਬਾਹਲਿਆਂ ਨਗਰਾਂ 'ਚ ਕਹਿੰਦਾ ਹੈ,
ਬਹੁ ਦਿਨ ਤੇ ਬਹੁ ਨਗਰ ਬਖਾਨ ਹੈ। ਦੇਸ਼ ਵਿਦੇਸ਼ਨ ਮੈਂ ਬਹੁ ਫਿਰੇ, ਨਹਿ ਪ੍ਰਾਪਤ ਭੇ ਨਹਿ ਕਿਤ ਥਿਰੇ।
ਦੇਸ਼ ਪ੍ਰਦੇਸ਼ਾਂ 'ਚ ਬੜੇ ਫਿਰੇ ਹਾਂ ਜੀ, ਕਿਤੇ ਮਹਾਰਾਜ ਟਿਕੇ ਨਹੀਂ ਤੁਸੀਂ, ਕਿਤੋਂ ਤੁਸੀਂ ਮਿਲੇ ਨਹੀਂ।
ਸਭ ਜਹਾਨ ਕੋ ਮਾਲਕ ਆਜ,
ਸਾਰੇ ਜਹਾਨ ਦਾ ਅੱਜ ਪਾਤਸ਼ਾਹ ਮਾਲਕ ਹੈ ਨਰੰਗਾ, ਬੜਾ ਬਹੁਤੇ ਤੋਂ ਬਹੁਤਾ ਉਹਦਾ ਸਮਾਜ ਹੋ ਗਿਆ ਹੈ।
ਭਇਓ ਅਧਕ ਤੇ ਅਧਕ ਸਮਾਜ। ਬਿਉ ਨਾ ਬਨਹੁ ਤਿਸ ਕੇ ਅਨਸਾਰੀ, ਸੁਧਰ ਜਾਏ ਸਭ ਬਾਤ ਤਿਹਾਰੀ।
ਤੁਸੀਂ ਉਹਦੇ ਅਨੁਸਾਰੀ ਕਿਉਂ ਨਹੀਂ ਹੁਣ ਬਣਦੇ? ਤੁਹਾਡੀ ਸਾਰੀ ਗੱਲ ਸੁਧਰ ਜਾਵੇਗੀ।
ਸੁਣ ਸਤਿਗੁਰ ਪ੍ਰਸੰਨ ਮੁਖ ਕਹਿਓ,
ਸੁਣ ਕੇ ਗੁਰੂ ਸਾਹਿਬ ਖਿੜੇ ਚਿਹਰੇ ਨਾਲ ਕਿਹਾ, ਕਈ ਸਾਡਾ ਕੀ ਵਿਗਾੜ ਵੇਖ ਕੇ ਪਕੜਨਾ ਚਾਹਿਆ ਹੈ।
ਕੋ ਬਿਗਾਰ ਹਮਰੋ ਪਿਖ ਗਹਿਓ। ਇਕ ਖੁਦਾਇ ਕੋ ਸਕਲ ਜਹਾਨ,
ਇੱਕ ਪਰਮੇਸ਼ਰ ਦਾ ਹੀ ਸਾਰਾ ਸੰਸਾਰ ਹੈ,
ਸਿਰਜਹਿ ਪੋਖਾ ਹੈ ਹਰਹਿ ਨਿਦਾਨ।
ਸਾਰਿਆਂ ਨੂੰ ਰਚਦਾ ਹੈ, ਪਾਲਦਾ ਤੇ ਅੰਤ ਕਰਦਾ ਸਾਰਿਆਂ ਦਾ।
ਰੰਕ ਰਾਵ ਸਭ ਜਗ ਮੈਂ ਰਹੈ,
ਜਿੰਨੇ ਕੰਗਾਲ ਤੇ ਰਾਜੇ ਹੈ ਸਾਰੇ ਜੱਗ 'ਚ ਰਹਿੰਦੇ ਹੈ।
ਡੰਡ ਹੈ ਸ਼ਾਹੋ ਖੋਟ ਕਿਸ ਲਹੈ।
ਇਹ ਪਾਤਸ਼ਾਹ ਕਿਸੇ ਦਾ ਖੋਟ ਵੇਖ ਕੇ ਡੰਡ ਦੇਣਾ ਚਾਹੁੰਦਾ, ਕੀ ਕਾਰਨ ਹੈ?
ਹਮ ਸੋ ਕਾਜ ਸ਼ਾਹੋ ਕੋ ਕਹਾਂ,
ਸਾਡਾ ਕੀ ਕੰਮ ਹੈ ਬਾਦਸ਼ਾਹ ਦੇ ਨਾਲ? ਸਤਿਗੁਰਾਂ ਨੇ ਕਿਹਾ
ਰਾਜ ਨਾ ਵਿਰਸੇ ਦਾਰ ਨਾ ਲਹਾ।
ਸਾਡਾ ਕੋਈ ਰਾਜ ਨਹੀਂ, ਉਹਦੇ ਮਾਲਕ ਅਸੀਂ ਅਤੇ ਨਾ ਵਿਰਸੇਦਾਰ ਹਿੱਸੇਦਾਰ ਕਿਸੇ ਪ੍ਰਕਾਰ ਦੇ ਲਖੀਦੇ ਹਾਂ।
ਦਰਵੇਸ਼ਨ ਕੀ ਰੀਤ ਹਮਾਰੀ,
ਸਾਡੀ ਤਾਂ ਸਾਧੂਆਂ ਫਕਰਾਂ ਵਾਲੀ ਰੀਤੀ ਹੈ, ਇਸ ਕਰਕੇ ਕੋਈ ਸ਼ੰਕਾ ਨਹੀਂ ਅਸੀਂ ਕੀਤੀ ਹੈ।
ਜਾਂ ਤੇ ਹਮ ਸ਼ੰਕਾ ਨਹਿ ਧਾਰੀ। ਪੁਨ ਉਮਰਾਵ ਕਹਤੇ ਹਮ ਆਏ, ਚਲੋ ਸਮੀਪੀ ਸ਼ਾਹ ਬੁਲਾਏ।
ਉਮਰਾਵ ਕਹਿੰਦਾ ਜੀ ਅਸੀਂ ਆ ਗਏ ਹਾਂ, ਪਾਤਸ਼ਾਹ ਬੁਲਾ ਰਿਹਾ, ਨਾਲ ਪਾਸ ਚੱਲੋ ਆਪ, ਜੋ ਕੁਝ ਕਹਿਣਾ ਹੋਵੇ ਉਹਦੇ ਨਾਲ ਗੱਲਬਾਤ ਕਰ ਲਿਓ।
ਕਹਿਨ ਹੋਏ ਜੋ ਕੁਛ ਤਹਿ ਕਹੋ, ਅਨਸਾਰੀ ਹੋਏ ਸਭ ਸੁਖ ਲਹੋ।
ਜੇ ਅਨਸਾਰੀ ਹੋਵੋਗੇ ਸਾਰੇ ਸੁੱਖ ਲੈ ਲਓਗੇ।
ਇਮ ਕਹੈ ਜਾਮਨ ਸੁਬਤ ਬਿਤਾਈ,
ਇਉਂ ਕਹਿ ਕੇ ਰਾਤ ਸੁੱਤਿਆਂ ਨੂੰ ਬਤੀਤ ਕੀਤੀ।
ਭਈ ਪ੍ਰਾਤ ਤਿਆਰੀ ਕਰਵਾਈ।
ਸਵੇਰ ਹੋਏ ਤੇ ਇੱਥੋਂ ਤਿਆਰੀ ਕਰਾ ਲਈ ਗਈ।
ਦਾਰ ਤੁਰੰਗਨ ਜੀਨ ਬਿਸਾਲੇ,
ਕਾਠੀਆਂ ਪਾ ਕੇ ਘੋੜਿਆਂ ਤੇ ਬੜੀਆਂ ਭਾਰੀਆਂ।
ਚੜੇ ਗੁਰੂ ਭਾ ਲਸ਼ਕਰ ਨਾਲੇ।
ਸਤਿਗੁਰੂ ਜੀ ਵੀ ਸਵਾਰ ਹੋ ਗਏ, ਫੌਜ ਵੀ ਨਾਲ ਤਿਆਰ ਹੋ ਪਈ।
ਨਿਕਟ ਨਿਕਟ ਉਮਰਾਵ ਚਲੰਤਾ, ਚਹੁ ਦਿਸ਼ ਮਹਿ ਦਲ ਬੜ ਗਮਨੰਤਾ।
ਨੇੜੇ ਨੇੜੇ ਸੂਬਾ ਚੱਲਦਾ ਹੈ, ਚਾਰ ਚੁਫੇਰੇ ਦਲ ਬੜਾ ਭਾਰੀ ਜਾ ਰਿਹਾ ਹੈ,
ਤੁਪਕਨ ਕੇ ਤੁਖਾਏ ਕਰ ਤੋੜੇ,
ਬੰਦੂਕਾਂ ਦੇ ਤੋੜੇ ਤੁਹਾਈ ਫਿਰਦੇ ਐ।
ਤਿਆਰੀ ਠਾਨ ਕਲਾ ਪਰ ਜੋੜੇ।
ਕਲਾ ਉੱਤੇ ਟੋਪੀਆਂ ਮੋੜ ਕੇ ਜੋੜ ਕੇ ਤਿਆਰੀ ਕੀਤੀ ਹੈ ਬੰਦੂਕਾਂ ਚਲਾਉਣ ਦੀ।
ਸਾਵਧਾਨਤਾ ਕਰਤ ਕਨੇਰੇ,
ਇਉਂ ਸਾਵਧਾਨ ਦੀ ਬੜੀ ਕੜੀ ਜਾ ਰਹੇ ਹਨ।
ਪੰਥ ਪਿਆਨ ਹੈ ਪ੍ਰਭ ਕੋ ਘੇਰ,
ਸਤਿਗੁਰਾਂ ਨੂੰ ਘੇਰਾ ਘੱਤ ਕੇ 12,000 ਫੌਜ ਨਾਲ ਰਸਤੇ ਜਾ ਰਹੇ ਹੈ।
ਦੀਰਘ ਮਜਲ ਕਰਤ ਚਲ ਆਏ।
ਲੰਮੀਆਂ ਮੰਜ਼ਲਾਂ ਕਰਦੇ ਚੱਲ ਕੇ ਆ ਗਏ ਹੈ।
ਨਿਸ ਵਿਸਰਾਮ ਹੈ ਦਿਨ ਹੈ ਸਿਧਾਏ।
ਰਾਤ ਨੂੰ ਆਰਾਮ ਕਰਦੇ, ਦਿਨੇ ਚੱਲਦੇ ਹੈ।
ਪੰਚਉ ਸਿੱਖ ਸੰਗ ਗੁਰ ਚੱਲ,
ਪੰਜ ਸਿੱਖ ਨਾਲ ਸਤਿਗੁਰਾਂ ਦੇ ਚੱਲ ਰਹੇ ਹੈ।
ਸਭ ਬਿਦ ਸੇਵਾ ਕਰਹਿ ਬਿਸਾਲ।
ਸਭ ਤਰ੍ਹਾਂ ਦੀ ਸੇਵਾ ਸਤਿਗੁਰਾਂ ਦੀ ਬੜੀ ਕਰਦੇ ਹੈ।
ਸਿੱਧ ਰਸੋਈ ਕਰ ਤ੍ਰਿਪਤਾਵੈ,
ਮਹਾਰਾਜ ਨੂੰ ਲੰਗਰ ਤਿਆਰ ਕਰਕੇ ਪੰਜ ਸਿੱਖ ਛਕਾਉਂਦੇ ਹੈ।
ਜਾਮ ਨਿਸਾ ਤੇ ਨਾਨ ਕਰਾਵੈ।
ਪਹਿਰ ਰਾਤ ਨੂੰ ਤੋਂ ਸਤਿਗੁਰਾਂ ਦਾ ਇਸ਼ਨਾਨ ਕਰਾਉਂਦੇ ਹੈ।
ਥੋਰਨ ਦਿਨ ਮਹਿ ਪਹੁੰਚੇ ਆਏ, ਪ੍ਰਥਮ ਸ਼ਾਹ ਢਿਗ ਸੁਧ ਪਹੁੰਚਾਏ।
ਇਉਂ ਥੋੜ੍ਹਿਆਂ ਦਿਨਾਂ ਦਿੱਲੀ ਮਹਾਰਾਜ ਆ ਗਏ ਆਗਰੇ ਤੋਂ। ਪਹਿਲਾਂ ਪਾਤਸ਼ਾਹ ਦੇ ਪਾਸ ਖਬਰ ਪਹੁੰਚ ਗਈ।
ਹਿੰਦਨ ਗੁਰ ਸ੍ਰੀ ਤੇਗ ਬਹਾਦਰ,
ਹਿੰਦ ਦੇ ਗੁਰੂ ਜੋ ਗੁਰੂ ਤੇਗ ਬਹਾਦਰ ਸਾਹਿਬ ਹਨ,
ਆਨਿਓ ਸਹਿਤ ਸੁਚੇਤੀ ਸਾਦਰ।
ਸਹਿਤ ਆਦਰ ਦੇ ਸਾਵਧਾਨੀ ਦੇ ਨਾਲ ਅਸੀਂ ਲੈ ਆਏ ਹਾਂ।
ਯਥਾ ਹੁਕਮ ਅਬ ਰਾਵਰ ਕੇਰਾ, ਤਥਾ ਕਰਹਿ ਕਮਰ ਕਰਵਾਵਹਿ ਡੇਰਾ।
ਪਾਤਸ਼ਾਹ ਜਿਵੇਂ ਤੁਹਾਡਾ ਹੁਕਮ ਹੋਵੇ ਹੁਣ ਉੱਥੇ ਉਵੇਂ ਕਰੀਏ ਤੇ ਡੇਰਾ ਕਰਾਈਏ।
ਸੁਨ ਅਬ ਰੰਗ ਆਨੰਦ ਉਰ ਪੀਨੇ,
ਸੁਣ ਕੇ ਨਰੰਗਾ ਬੜਾ ਆਨੰਦ ਚ ਭਾਜੀ ਭਿੱਜ ਗਿਆ।
ਸਭਾ ਬੁਲਾਨ ਸਭਾ ਪੀਨੇ, ਸਭਾ ਮੁਲਾਨੇ ਬੂਝਨ ਕੀਨੇ।
ਪੀਨੇ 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 ਬਹੁਤ ਆਨੰਦ ਹੋਇਆ। ਸਭਾ 'ਚ ਜਿਹੜੇ ਮੁਲਾਣੇ ਸੀ ਉਹਨਾਂ ਨੂੰ ਪੁੱਛਿਆ, ਹੁਣ
ਕਿਮ ਪਰਖਾਂ ਅਜਮਤ ਕੁਛ ਇਨ ਕੀ,
ਦੱਸੋ ਵੀ ਕੋ ਕਰਾਮਾਤ ਕਿਵੇਂ ਗੁਰੂ ਕੀ ਪਰਖੀਏ?
ਦੇਹੁ ਬਤਾਏ ਚਾਤਰਤਾ ਮਨ ਕੀ।
ਤੁਸੀਂ ਆਪਦੇ ਚਤਰਾਈ ਨਾਲ ਮਨ ਦੀ ਨਾਲ ਰਾਏ ਦੇ ਦਿਓ, ਦੱਸ ਦਿਓ।
ਸੁਨ ਦੁਰਮਤ ਚਿਤ ਕਹਿਤ ਮੁਲਾਨੇ,
ਖੋਟੀ ਮੱਤ ਵਾਲੇ ਮੁਲਾਣੇ ਉਹ ਕਹਿੰਦੇ ਆ, ਕਹਿੰਦੇ ਇੱਕ ਉਪਾਅ ਅਸੀਂ ਕਹਿੰਦੇ ਆ,
ਇਕ ਉਹ ਪਾਵ ਹਮ ਕਰਹਿ ਬਖਾਨੇ। ਉਰ ਮਹਿ ਏਕ ਹਵੇਲੀ ਹੈ,
ਇੱਕ ਸ਼ਹਿਰ ਵਿੱਚ ਹਵੇਲੀ ਭੂਤਾਂ ਵਾਲੀ ਹੈ,
ਸੁਨੀ ਪਰੀ ਨਹੀਂ ਕੋ ਰਹੈ।
ਉਹ ਸੁੰਨੀ ਪਈ ਹੈ, ਕੋਈ ਰਹਿੰਦਾ। ਜਿੱਥੇ ਹੁਣ ਪੁਲ ਹੈ ਨਾ ਆਪਣੇ ਦਿੱਲੀ ਦਾ ਵੱਡਾ, ਜਿੱਥੋਂ ਦੀ ਸਾਰੀਆਂ ਲਾਈਨਾਂ ਚੱਲਦੀਆਂ ਨੇਗੀਆਂ, ਉਹ ਵੱਡਾ ਪੁਲ ਸੀ ਜਿਹੜਾ ਇਸ ਪਾਸੇ ਨਾਨਕ ਪਿਆਊ ਗੁਰਦੁਆਰੇ ਵੱਲ, ਉਸ ਲਾਈਨ ਦੇ ਕੋਲੇ ਹਵੇਲੀ ਸੀ। ਹੋਰ
ਨਹਿ ਬਸਬੇ ਕੋ ਕਾਰਜ ਜਾਨੋ,
ਉੱਥੇ ਕੋਈ ਬਸਣ ਦਾ ਕਾਰਜ ਨਹੀਂ ਜਾਣਨਾ ਕਰੋ।
ਰਹੈ ਤਹਾਂ ਕੋ ਪ੍ਰੇਤ ਕੇ ਦਾਨੋ।
ਉੱਥੇ ਕੋਈ ਪ੍ਰੇਤ ਰਹਿੰਦਾ ਜਾਂ ਦੈਂਤ ਰਹਿੰਦਾ ਹੈ,
ਜੋ ਤਿਸ ਮਹਿ ਨਿਸਬਾਸ ਕਰੰਤਾ, ਵੱਡੇ ਤਰਾਸ ਕੋ ਪਾਏ ਮਰੰਤਾ।
ਜਿਹੜਾ ਰਾਤ ਨੂੰ ਉਹਦੇ 'ਚ ਵਸਦਾ ਹੈ ਉਹਨੂੰ ਬੜਾ ਡਰ ਪਾ ਕੇ ਮਾਰ ਦਿੰਦਾ, ਮਰ ਜਾਂਦਾ ਉਹ।
ਲੱਗੇ ਰਜਤਪਣ ਕਈ ਹਜ਼ਾਰ,
ਕਈ ਹਜ਼ਾਰਾਂ ਰੁਪਈਏ ਉਸ ਹਵੇਲੀ ਤੇ ਲੱਗੇ ਸੀ।
ਤਜੀ ਸਭਨ ਸੋ ਡਰ ਉਰ ਧਾਰ।
ਇਉਂ ਪ੍ਰੇਤ ਰਹਿੰਦਾ ਕਰਕੇ ਡਰ ਧਾਰ ਕੇ ਸਾਰਿਆਂ ਦੀ ਛੱਡੀ ਹੋਈ ਆ ਉਹ,
ਨਹਿ ਪ੍ਰਵੇਸ਼ ਦਿਨ ਮਹਿ ਭੀ ਕਰੈ, ਮਾਰ ਨਾ ਦੇਹ ਦੇਵਤੇ ਡਰੈ।
ਕੋਈ ਦਿਨੇ ਵੀ ਉੱਥੇ ਨਹੀਂ ਵੜਦਾ ਹੈ। ਇਹ ਉਹ ਦੇਵ ਤੋਂ ਡਰਦੇ ਕੋਈ ਮਾਰ ਨਾ ਦੇਵੇ।
ਪ੍ਰਥਮ ਉਤਾਰਹੁ ਗੁਰ ਤਿਸ ਮਾਹੀ, ਕਹੇ ਜੇ ਤਹਾਂ ਪ੍ਰਵੇਸ਼ਹਿ ਨਾਹੀ।
ਪਹਿਲਾਂ ਉੱਥੇ ਗੁਰੂ ਸਾਹਿਬ ਦਾ ਉਤਾਰਾ ਕਰੋ। ਜੇ ਉੱਥੇ ਕਹੇ ਨਾ ਪ੍ਰਵੇਸ਼ ਹੋਣ ਤਾਂ ਆਪਾਂ ਸ਼ਰ੍ਹਾ ਮੁਸਲਮਾਨਾਂ ਦੀ ਮਨਵਾ ਲਓ।
ਕਉ ਤੁਮ ਸ਼ਰਾ ਲੇਹੁ ਮਨਵਾਏ, ਹੋਇ ਅਨਸਾਰੀ ਸਹਜ ਸੁਭਾਏ।
ਜੇ ਸੁਤੇ ਸਿੱਧ ਅਨਸਾਰੀ ਹੋ ਜਾਣਗੇ, ਜੇ ਤੁਹਾਡਾ ਕਿਹਾ ਪਾਤਸ਼ਾਹ ਨਾ ਮੰਨਣ ਤਾਂ ਰਾਤ ਵਸਾ ਕੇ ਉਸ ਪ੍ਰੇਤ ਤੋਂ ਮਰਵਾ ਦਿਓ।
ਜੇ ਨਹਿ ਮਾਨਹਿ ਕਹੋ ਤੁਮਾਰੋ, ਨਿਸ ਬਸਾਏ ਤਿਸ ਘਰ ਮੈਂ ਮਾਰੋ। ਸੁਨ ਅਬ ਰੰਗ ਜਾਨ ਚਤੁਰਾਈ,
ਸੁਣ ਕੇ ਨਰੰਗੇ ਨੇ ਮੁਲਾਣਿਆਂ ਦੀ ਚਤਰਾਈ ਜਾਣ ਕੇ
ਸੰਗ ਮੌਲਾਨੇ ਸਾਧ ਅਲਾਏ।
ਨਾਲ ਮੁਲਾਜ਼ਮ ਵਿੱਚ ਸ਼ਾਬਾਸ਼ ਤੇਰੇ, ਇਉਂ ਕਿਹਾ।
ਆਛੀ ਕਹੀ ਪਰਖਬੋ ਹੋਏ,
ਬੜੀ ਚੰਗੀ ਗੱਲ ਕਹੀ, ਪਰਖੇ ਜਾਣਗੇ।
ਜੇ ਕਿਛ ਅਜਮਤ ਲਖੀਐ ਸੋਏ।
ਜੇ ਕਰਾਮਾਤ ਹੋਊ ਤਾਂ ਲਿਖੀ ਜਾਵੇਗੀ।
ਸ਼ਰਾ ਬੀਚ ਜੋ ਅਸ ਨਰ ਆਵਹਿ,
ਜੇ ਇਹ ਜਿਹੇ ਸ਼ਰ੍ਹਾ ਵਿੱਚ ਆ ਜਾਣ ਨਾ ਮਹਾਰਾਜ, ਸਾਡਾ ਬੜਾ ਮਜ਼ਹਬ ਵਧੇਗਾ।
ਦੀਨ ਹਮਾਰੋ ਅਤ ਬਿਰਧਾਵਹਿ। ਅਸ ਮਸਰਤ ਕਰ ਸਭਾ ਮਝਾਰਾ, ਇਕ ਨਰ ਸੋ ਤਬ ਹੁਕਮ ਉਚਾਰਾ।
ਇਉਂ ਸਭਾ ਦੇ ਵਿੱਚ ਸਲਾਹ ਕਰਕੇ ਇੱਕ ਆਦਮੀ ਨੂੰ ਹੁਕਮ ਦੇ ਦਿੱਤਾ,
ਤਿਸ ਉਮਰਾਵ ਸੰਗ ਕਹਿ ਜਾਏ, ਜੋ ਗੁਰ ਹੈ ਹਿੰਦੁਨ ਸਮੁਦਾਇ।
ਉਸ ਉਮਰਾਵ ਨੂੰ ਜਾ ਕੇ ਕਹਿ ਦਿਓ ਜੋ ਸਾਰੇ ਹਿੰਦ ਦੇ ਗੁਰੂ ਹਨ ਨਾ ਗੁਰੂ ਤੇਗ ਬਹਾਦਰ ਸਾਹਿਬ, ਜਿੱਥੇ ਪ੍ਰੇਤ ਭਿਆਨਕ ਰਹਿੰਦਾ ਭੂਤਾਂ ਵਾਲੀ ਹਵੇਲੀ 'ਚ, ਉੱਥੇ ਸਾਰੇ ਡਰਦੇ ਪ੍ਰਵੇਸ਼ ਨਹੀਂ ਹੁੰਦਾ।
ਪ੍ਰੇਤ ਭਿਆਨਕ ਜਿਸ ਮਹਿ ਰਹੈ, ਨਹਿਨ ਪ੍ਰਵੇਸ਼ੈ ਡਰ ਸਭ ਲਹੈ।
ਜਦੋਂ ਅੰਗਰੇਜ਼ਾਂ ਨੇ ਲਾਈਨ ਬਣਾਈ ਹੈ ਉਦੋਂ ਹਵੇਲੀ ਵਿੱਚ ਆ ਗਈ ਹੈ ਵੱਡੇ ਪੁਲ ਦੇ ਹੇਠਲੇ ਪਾਸੇ, ਕਈ ਲਾਈਨਾਂ ਹੈ ਉੱਥੇ ਦਿੱਲੀ ਦੀਆਂ।
ਤਿਸ ਮਹਿ ਨਿਸ ਬਿਸਰਾਮ ਕਰਾਵਹੁ,
ਉਸ ਦੇ ਵਿੱਚ ਰਾਤ ਨੂੰ ਅਸਾਮ ਮਹਾਰਾਜ ਦਾ ਕਰਾਓ,
ਏਕਲ ਕੋ ਅੰਤਰ ਪ੍ਰਵਿਸ਼ਾਵਹੁ।
ਉੱਥੇ ਇਕੱਲਿਆਂ ਨੂੰ ਗੁਰੂ ਸਾਹਿਬ ਨੂੰ ਪ੍ਰਵੇਸ਼ ਕਰੋ,
ਸੰਗੀ ਤਿਨ ਕੇ ਬਹਿਰ ਉਤਾਰਹੁ, ਚਹੁ ਦਿਸ਼ ਮਹਿ ਨਰ ਗਨ ਥਿਰ ਧਾਰਹੁ।
ਉਹਨਾਂ ਦੇ ਸਾਥੀ ਜਿਹੜੇ ਬਾਹਰ ਉਤਾਰ ਦਿਓ, ਚਾਰ ਚੁਫੇਰੇ ਲੋਕਾਂ ਨੂੰ ਟਿਕਾਓ ਪਹਿਰੇ ਤੇ,
ਜਾਗਤ ਰਹੋ ਕਰੋ ਤਕਰਾਈ, ਹੋਏ ਨਾ ਆਸ ਜੇ ਨਿਕਸ ਸਿਧਾਈ।
ਤਕੜਾਈ ਕਰੋ, ਜਾਗਦੇ ਰਹੋ, ਐਸੀ ਗੱਲ ਨਾ ਹੋਵੇ ਨਿਕਲ ਕੇ ਨਾ ਚਲੇ ਜਾਣ।
ਸੁਨਤ ਗਇਓ ਤਿਨ ਜਾਏ ਸੁਨਾਇਓ,
ਸੁਣ ਕੇ ਉਮਰਾਵ ਨੂੰ ਜਾ ਕੇ ਸੁਣਾਇਆ ਆਦਮੀ ਨੇ, ਪਾਤਸ਼ਾਹ ਨੇ ਹੁਕਮ ਕੀਤਾ ਹੈ।
ਹਜ਼ਰਤ ਏਵ ਹੁਕਮ ਫਰਮਾਇਓ। ਸੋ ਉਮਰਾਵ ਗੁਰੂ ਸੰਗ ਲੀਨੇ,
ਉਹ ਉਮਰਾਵ ਗੁਰੂ ਸਾਹਿਬ ਨੂੰ ਨਾਲ ਲੈ ਕੇ ਉਹ ਘਰ ਪੁੱਛ ਕਰਕੇ ਨਾ ਵੱਡੀ ਲੈਣ ਵਾਲੀ ਹਵੇਲੀ,
ਗਇਓ ਸਦਨ ਤਿਸ ਬੂਝਨ ਕੀਨੇ। ਲੋਕ ਸੈਂਕਰੇ ਦੇਖਣ ਆਏ, ਤਰਜ ਤਰਜ ਕਰ ਸਰਬ ਹਟਾਏ।
ਸੈਂਕੜੇ ਲੋਕ ਦਰਸ਼ਨ ਕਰਨ ਆਏ ਹੈ। ਉਹ ਸੂਬੇ ਨੇ ਤਾਰ ਤਾਰ ਕੇ ਹਟਾ ਤੇ ਮਹਾਰਾਜ ਦੇ ਨੇੜੇ ਨਹੀਂ ਆਉਣ ਦਿੱਤੇ।
ਲੋਕ ਸੈਂਕਰੇ ਦੇਖਣ ਆਏ, ਤਰਜ ਤਰਜ ਕਰ ਸਰਬ ਹਟਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਗੋ।